ਲੋਕ ਸਭਾ ਚੋਣਾਂ ਅਖਾੜਾ ਗਰਮਾ ਚੁੱਕਿਆ ਹੈ ਅਤੇ ਹਰ ਉਮੀਦਵਾਰ ਆਪਣੇ ਹੱਕ 'ਚ ਚੋਣ ਪ੍ਰਚਾਰ ਕਰਦੇ ਵਿਖਾਈ ਦੇ ਰਹੇ ਨੇ, ਜਿਸ ਦੇ ਚੱਲਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਨੀਲ ਜਾਖੜ ਨੇ ਆਪਣਾ ਚੋਣ ਪ੍ਰਚਾਰ ਬਟਾਲੇ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਚਾਰ ਥਾਵਾਂ ਤੋਂ ਸ਼ੁਰੂ ਕੀਤਾ। ਇਸ ਮੌਕੇ ਜਾਖੜ ਤੋਂ ਮੀਡੀਆ ਨੇ ਜਗਮੀਤ ਬਰਾੜ ਦੇ ਅਕਾਲੀ ਦਲ 'ਚ ਸ਼ਾਮਿਲ ਹੋਣ ਨੂੰ ਲੈ ਕੇ ਸਵਾਲ ਪੁੱਛਿਆ, ਜਿਸ ਦਾ ਜਵਾਬ ਦਿੰਦੇ ਹੋਏ ਜਾਖੜ ਨੇ ਕਿਹਾ ਕਿ ਜਗਮੀਤ ਬਰਾੜ ਕਾਂਗਰਸ ਦੇ ਸੀਨੀਅਰ ਲੀਡਰ ਰਹੇ ਨੇ ਅਤੇ ਸਾਨੂੰ ਅਫਸੋਸ ਹੈ ਕਿ ਉਹਨਾਂ ਨੂੰ ਪਾਰਟੀ ਤੋਂ ਜੋ ਉਮੀਦਾਂ ਸੀ ਉਹ ਪੂਰੀਆਂ ਨਹੀਂ ਹੋਈਆਂ।
ਮੈਂ ਸਮਝਦਾ ਵੀ ਕਾਂਗਰਸ ਦੇ ਬਹੁਤ ਵੱਡੇ ਨੇਤਾ ਰਹੇ ਹੈ, ਸੀ ਡਬਲਯੂ ਸੀ ਦੇ ਮੈਂਬਰ ਰਹੇ ਹੈ, ਕਿਸੇ ਨੂੰ ਵੀ ਜੁਆਇਨ ਕਰਨ ਹੋ ਸਕਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਾਂ ਸਾਡੇ ਚੋਂ ਜੋ ਉਹਨਾਂ ਦੀ ਐਕਸਪੈਕਟੇਸ਼ਨ ਸੀਗੀਆਂ ਪੂਰੀ ਨਹੀਂ ਹੋਈਆਂ।
ਇਸ ਦੇ ਨਾਲ ਹੀ ਜਾਖੜ ਨੇ ਜਗਮੀਤ ਤੇ ਤੰਜ ਕੱਸਦੇ ਹੋਏ ਕਿਹਾ ਕਿ ਜੇ ਉਹ ਭਾਜਪਾ 'ਚ ਸ਼ਾਮਲ ਹੋ ਜਾਂਦੇ ਤਾਂ ਠੀਕ ਸੀ, ਪਰ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਿਲ ਹੋਣਾ ਗੱਲ ਜੱਚਦੀ ਨਹੀਂ।
ਦੇਖੋ, ਉਸ ਤੋਂ ਪਹਿਲਾਂ ਕਾਂਗਰਸ ਪਾਰਟੀ ਛੱਡ ਕੇ ਮਮਤਾ ਬਨਰਜੀ ਦੇ ਉਹਨਾਂ ਦੀ ਪਾਰਟੀ 'ਚ ਗਏ, ਫੇਰ ਵਾਪਸ ਆ ਗਏ, ਬੀਜੇਪੀ 'ਚ ਜਾ ਸਕਦੇ ਸੀ, ਪਰ ਅਕਾਲੀਆਂ ਨਾਲ ਜਾਣਾ ਕੋਈ ਗੱਲ ਜੱਚਦੀ ਨਹੀਂ, ਕਿਉਂਕਿ ਅਕਾਲੀਆਂ ਦੇ ਖਿਲਾਫ ਖੁਦ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਉਹ ਇਲੈਕਸ਼ਨ ਲੜੇ ਸੀਗੇ।
ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਗਮੀਤ ਆਪਣੇ ਆਪ ਸਟੇਜਾਂ ਤੋਂ ਕਹਿੰਦਾ ਰਿਹਾ ਹੈ ਕਿ ਉਹਨਾਂ ਦੇ ਪਿਤਾ ਦਾ ਕਤਲ ਬਾਦਲਾਂ ਨੇ ਕਰਵਾਇਆ ਹੈ, ਤਾਂ ਹੁਣ ਉਹ ਕਿਸ ਮੂੰਹ ਨਾਲ ਬਾਦਲਾਂ ਦੇ ਕਦਮਾਂ ਵਿੱਚ ਜਾ ਕੇ ਬੈਠਣਗੇ।
ਜਦੋਂ ਸੁਖਬੀਰ ਬਾਦਲ ਉੱਤੋਂ ਫਰੀਦਕੋਟ ਤੋਂ ਇਹਨਾਂ ਨੇ ਹਰਾਇਆ ਸੀਗਾ ਬਰਾੜ ਸਾਹਿਬ ਨੇ, ਉਦੋਂ ਬਰਾੜ ਸਾਹਿਬ ਹਰ ਸਟੇਜ ਤੇ ਕਹਿੰਦੇ ਸੀ ਵੀ ਮੈਂ ਇਲੈਕਸ਼ਨ ਲੜਨੀ ਹੈ, ਮੈਂ ਆਪਣੇ ਪਿਤਾ ਦੇ ਕਤਲ ਦਾ ਬਦਲਾ ਲੈਣ ਆਇਆ ਇਹਨਾਂ ਬਾਦਲਾਂ ਤੋਂ, ਇਹਨਾਂ ਨੇ ਮੇਰੇ ਪਿਤਾ ਦਾ ਕਤਲ ਕਰਾਇਆ। ਉਸ ਗੱਲ ਦਾ ਜਵਾਬ ਹੁਣ ਬਰਾੜ ਸਾਹਿਬ ਹੀ ਦੇ ਸਕਦੇ ਆ, ਕਿਵੇਂ ਦੇਣਗੇ?
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।